ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। 148 ਸਾਲਾਂ ਵਿੱਚ ਪਹਿਲੀ ਵਾਰ ਸ਼ੁਭਮਨ ਗਿੱਲ ਨੇ ਸੈਂਕੜਾ ਜੜ ਕੇ ਤੋੜੇ ਕਈ ਰਿਕਾਰਡ ਤੋੜੇ, ਕਪਤਾਨੀ ਤੇ ਸਵਾਲ ਚੁੱਕਣ ਵਾਲੇ ਕਰਵਾਏ ਚੁੱਪ। ਭਾਰਤੀ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਨੇ ਇੰਗਲੈਂਡ ਵਿਰੁੱਧ ਚੌਥੇ ਟੈਸਟ ਵਿੱਚ ਸੈਂਕੜਾ ਲਗਾ ਕੇ ਕਈ ਵੱਡੇ ਰਿਕਾਰਡ ਬਣਾਏ ਹਨ। ਸ਼ੁਭਮਨ ਗਿੱਲ ਨੇ ਕਪਤਾਨ ਵਜੋਂ ਆਪਣੀ ਪਹਿਲੀ ਟੈਸਟ ਲੜੀ ਵਿੱਚ 722 ਦੌੜਾਂ ਬਣਾਈਆਂ ਹਨ। ਅਜੇ ਇੱਕ ਟੈਸਟ ਮੈਚ ਬਾਕੀ ਹੈ। ਹੁਣ ਉਹ ਪਹਿਲੀ ਟੈਸਟ ਲੜੀ ਵਿੱਚ ਕਪਤਾਨ ਵਜੋਂ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਦੂਜਾ ਖਿਡਾਰੀ ਬਣ ਗਿਆ ਹੈ। ਇਸ ਮਾਮਲੇ ਵਿੱਚ ਗਿੱਲ ਨੇ ਕਲਾਈਵ ਲੋਇਡ ਅਤੇ ਗ੍ਰੈਗ ਚੈਪਲ ਵਰਗੇ ਦਿੱਗਜਾਂ ਨੂੰ ਪਿੱਛੇ ਛੱਡ ਦਿੱਤਾ ਹੈ। ਇੰਗਲੈਂਡ ਵਿਰੁੱਧ ਚੌਥੇ ਟੈਸਟ ਦੀ ਦੂਜੀ ਪਾਰੀ ਵਿੱਚ ਸ਼ੁਭਮਨ ਗਿੱਲ ਨੇ 238 ਗੇਂਦਾਂ ਵਿੱਚ 103 ਦੌੜਾਂ ਬਣਾਈਆਂ। ਇਸ ਦੌਰਾਨ ਉਸ ਦੇ ਬੱਲੇ ਤੋਂ 12 ਚੌਕੇ ਨਿਕਲੇ। ਇਹ ਇਸ ਲੜੀ ਵਿੱਚ ਗਿੱਲ ਦਾ ਚੌਥਾ ਸੈਂਕੜਾ ਸੀ। ਇਸ ਦੇ ਨਾਲ ਹੀ ਹੁਣ ਉਸ ਦੇ ਨਾਮ 722 ਦੌੜਾਂ ਹਨ। ਇਸ ਲੜੀ ਵਿੱਚ ਪੰਜਵਾਂ ਅਤੇ ਆਖਰੀ ਟੈਸਟ ਅਜੇ ਵੀ ਬਾਕੀ ਹੈ, ਜੋ ਕਿ 31 ਜੁਲਾਈ ਤੋਂ ਖੇਡਿਆ ਜਾਣਾ ਹੈ। ਪਿਛਲੇ 93 ਸਾਲਾਂ ਵਿੱਚ ਪਹਿਲੀ ਵਾਰ ਕਿਸੇ ਏਸ਼ੀਆਈ ਬੱਲੇਬਾਜ਼ ਨੇ ਇੰਗਲੈਂਡ ਵਿੱਚ 700 ਦੌੜਾਂ ਦਾ ਅੰਕੜਾ ਪਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ 1932 ਤੋਂ ਏਸ਼ੀਆਈ ਦੇਸ਼ਾਂ ਨੇ ਇੰਗਲੈਂਡ ਦਾ ਦੌਰਾ ਕਰਨਾ ਸ਼ੁਰੂ ਕੀਤਾ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਬੱਲੇਬਾਜ਼ ਇੰਗਲੈਂਡ ਵਿੱਚ ਟੈਸਟ ਲੜੀ ਵਿੱਚ 700 ਦੌੜਾਂ ਦੇ ਅੰਕੜੇ ਨੂੰ ਛੂਹ ਨਹੀਂ ਸਕਿਆ ਹੈ। ਇੰਨਾ ਹੀ ਨਹੀਂ, ਸ਼ੁਭਮਨ ਗਿੱਲ ਹੁਣ ਟੈਸਟ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਦੂਜੇ ਭਾਰਤੀ ਕਪਤਾਨ ਬਣ ਗਏ ਹਨ। ਸਰ ਡੌਨ ਬ੍ਰੈਡਮੈਨ 810 ਦੌੜਾਂ, ਸ਼ੁਭਮਨ ਗਿੱਲ 722 ਦੌੜਾਂ, ਗ੍ਰੈਗ ਚੈਪਲ 702 ਦੌੜਾਂ, ਕਲਾਈਵ ਲੋਇਡ 636 ਦੌੜਾਂ, ਸ਼ੁਭਮਨ ਗਿੱਲ ਚਾਰ ਸੈਂਕੜੇ, ਡੌਨ ਬ੍ਰੈਡਮੈਨ ਆਸਟ੍ਰੇਲੀਆ ਤਿੰਨ ਸੈਂਕੜੇ, ਏ ਮੈਲਵਿਨ ਦੱਖਣੀ ਅਫਰੀਕਾ ਤਿੰਨ ਸੈਂਕੜੇ, ਗਾਰਫੀਲਡ ਸੋਬਰਸ ਵੈਸਟਇੰਡੀਜ਼ ਤਿੰਨ ਸੈਂਕੜੇ, ਡੇਵਿਡ ਗਾਵਰ ਇੰਗਲੈਂਡ ਤਿੰਨ ਸੈਂਕੜੇ, ਗ੍ਰਾਹਮ ਗੂਚ ਇੰਗਲੈਂਡ ਤਿੰਨ ਸੈਂਕੜੇ, ਜੋ ਰੂਟ ਇੰਗਲੈਂਡ ਤਿੰਨ ਸੈਂਕੜੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।